ਟ੍ਰੈਫਿਕ ਨਿਯਮਾਂ ਦੀ ਪਾਲਣ ਨਾ ਕਰਨ ਤੇ ਟ੍ਰੈਫਿਕ ਪੁਲਿਸ ਦੇ ਵੱਲੋਂ ਲੋਕਾਂ ਦੇ ਚਲਾਨ ਕੱਟੇ ਜਾਂਦੇ ਨੇ, ਪਰ ਅੱਜ ਅਜਿਹਾ ਦੇਖਣ ਨੂੰ ਮਿਲਿਆ ਹੈ ਕਿ ਵੂਮਨ ਡੇ ਦੇ ਦਿਹਾੜੇ ਤੇ ਜਿਨ੍ਹਾਂ ਮਹਿਲਾਵਾਂ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਪਾਲਣ ਕੀਤੀ ਜਾ ਰਹੀ ਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਟ੍ਰੈਫਿਕ ਇੰਚਾਰਜ ਦੇ ਵੱਲੋਂ। ਤਸਵੀਰਾਂ ਤੁਹਾਡੇ ਨਾਲ ਪਠਾਨਕੋਟ ਦੇ ਲਾਈਟਾਂ ਵਾਲੇ ਚੌਂਕ ਦੀਆਂ ਨੇ, ਜਿੱਥੇ ਕਿ ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਹੈ ਅਤੇ ਜਿਹੜੀਆਂ ਮਹਿਲਾਵਾਂ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾ ਰਹੀ ਹੈ, ਉਹਨਾਂ ਨੂੰ ਫੁੱਲ, ਚਾਕਲੇਟ ਅਤੇ ਪੈਨ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਹਰ ਦਿਹਾੜੇ ਨੂੰ ਮਨਾਉਣਾ ਚਾਹੀਦਾ ਹੈ ਅਤੇ ਲੋਕਾਂ ਨੂੰ ਆਪਣੀ ਕੀਮਤੀ ਜਾਨ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ ਅਤੇ ਹਮੇਸ਼ਾ ਹੀ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਨਾ ਚਾਹੀਦਾ ਹੈ, ਜਿਸ ਦੇ ਚਲਦੇ ਅੱਜ ਉਹਨਾਂ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਵਾਲਿਆਂ ਦੀ ਮਹਿਲਾਵਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਜਗਬਾਣੀ ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।
लग रहा है, बहुत अच्छा लग रहा है।
ਕਿਆ ਇਹਨਾਂ ਦਾ ਜਿਹੜਾ ਪ੍ਰਯਾਸ ਠੀਕ ਹੈ?
हाँ जी, बिल्कुल।
ਮੈਡਮ, ਕਿਸ ਵਾਸਤੇ ਤੁਹਾਨੂੰ ਸਨਮਾਨਿਤ ਕੀਤਾ ਗਿਆ ਹੈ?
हेलमेट के लिए हमने रूल हमने फॉलो करे हैं इसके लिए। और हाँ, बोलो।
ਵੂਮਨ ਡੇ ਅੱਜ ਤੇ ਬਹੁਤ ਵਧੀਆ, ਇੱਕ ਲੇਡੀਜ਼ ਵਾਸਤੇ ਬਹੁਤ ਵਧੀਆ। ਆਪਾਂ ਇਹਨਾਂ ਨੂੰ ਅੱਜ ਸ਼ੁਭਕਾਮਨਾਵਾਂ, ਮੁਬਾਰਕਾਂ ਦਿੰਦੇ ਹਾਂ ਵੂਮਨ ਡੇ ਦੇ ਉੱਪਰ। ਤੇ ਅੱਜ ਆਪਾਂ ਜਿਹੜੀ ਲੇਡੀਜ਼ ਟ੍ਰੈਫਿਕ ਰੂਲ ਫਾਲੋ ਕਰ ਰਹੀਆਂ ਨੇ, ਹੈਲਮਟ ਪਾ ਕੇ ਆ ਰਹੀਆਂ ਜਾਂ ਸੀਟ ਬੈਲਟ ਪਾ ਕੇ ਆ ਰਹੀਆਂ, ਉਹਨਾਂ ਨੂੰ ਆਪਾਂ ਸਨਮਾਨਿਤ ਕੀਤਾ ਜੀ। ਇਸ ਤੋਂ ਇਲਾਵਾ ਜਿਹੜੇ ਸਾਡੇ ਮੇਰੇ ਕੋਲ ਟ੍ਰੈਫਿਕ ਦੇ ਵਿੱਚ ਲੇਡੀ ਕਾਂਸਟੇਬਲਾਂ ਡਿਊਟੀ ਕਰ ਰਹੀਆਂ ਨੇ, ਸਾਡੇ EMPLOYEES ਨੇ, ਉਹਨਾਂ ਨੂੰ ਵੀ ਆਪਾਂ ਇੱਥੇ ਚੌਂਕ ਦੇ ਵਿੱਚ ਸਨਮਾਨਿਤ ਕੀਤਾ ਜੀ।
ਮੈਡਮ, ਅੱਜ ਵੂਮਨ ਡੇ ਤੇ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਸਰ, ਅੱਜ ਵੂਮਨਸ ਡੇ ਤੇ ਸਾਡੇ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ, ਖਾਸ ਕਰਕੇ ਅੱਜ ਵੂਮਨਸ ਡੇ ਕਰਕੇ ਵੂਮਨਸ ਨੂੰ ਅਸੀਂ ਰਿਕੁਐਸਟ ਵੀ ਕਰਦੇ ਹਾਂ ਔਰ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਹੈ ਅੱਜ ਅਸੀਂ ਜਸਟ ਰੋਜ਼ਸ ਨਾਲ ਔਰ ਕੁਝ ਗਿਫਟਸ ਨਾਲ, ਜਿਹੜੀ ਵੂਮਨਸ ਔਰ ਜਿਹੜੇ ਲੋਕੀ ਟ੍ਰੈਫਿਕ ਰੂਲਸ ਜਿਹੜੇ ਪ੍ਰੋਪਰ ਫੋਲੋ ਕਰ ਰਹੇ ਆ, ਜਿਵੇਂ ਹੈਲਮਟ ਹੋ ਗਿਆ ਜਾਂ ਫਿਰ ਸੀਟ ਬੈਲਟ ਹੋ ਗਿਆ, ਅੱਜ ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਆ।